ਗਲਤ ਡੈੱਡ ਬੋਡੀ ਪਰਿਵਾਰ ਨੂੰ ਦੇ ਦਿੱਤੀ ਹਸਪਤਾਲ ਨੇ, ਪਰਿਵਾਰ ਹੋ ਗਿਆ ਹੈਰਾਨ। ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਂਜਰਾ।
ਜਗਰਾਉਂ ਤੋਂ ਆ ਜੀ।
ਕੀ ਹੋਇਆ ਕੀ ਹੈ ਤੁਹਾਡੇ ਡੈਡੀ ਨਾਲ?
ਮੇਰੇ ਡੈਡੀ ਨੂੰ ਇਨਫੈਕਸ਼ਨ ਹੋ ਗਈ ਸੀਗੀ ਜੀ। ਦੀਪਕ ਹਸਪਤਾਲ ਲੈ ਕੇ ਗਏ ਸੀ ਅਸੀਂ 5 ਦਿਨਾਂ ਤੋਂ। ਅੱਜ ਦੇ ਦਿਨ ਤੜਕੇ 6, 6:30 ਵਜੇ ਡੈਥ ਹੋ ਗਈ। ਸਾਨੂੰ ਉਹ ਕਹਿੰਦੇ ਵੀ ਥੱਲੇ ਜਾ ਕੇ ਉਹਦਾ ਬਿੱਲ ਬੁੱਲ ਕਲੀਅਰ ਕਰਾਓ। ਅਸੀਂ ਬਿੱਲ ਕਲੀਅਰ ਕਰਾ ਕੇ ਉਦੋਂ ਬਾਅਦ ਦੇ ਵਿੱਚ ਉਹ ਜਿਹੜੀਆਂ ਥੱਲੇ ਕੁੜੀਆਂ ਵਾ, ਸਾਨੂੰ ਕਹਿੰਦੇ ਵੀ ਉੱਤੇ ਜਾਓ, ਇਹ ਜਿੱਥੇ ਤੁਹਾਡਾ ਸੀਗਾ ਡੈਡੀ। ਅਸੀਂ ਉੱਤੇ ਚਲੇ ਗਏ। ਜਿਹੜੇ ਉਹ ਗਾਰਡ ਸੀ, ਉਹ ਗਾਰਡਾਂ ਨੇ ਸਾਨੂੰ ਕਿਹਾ ਵਾ ਵੀ ਤੁਹਾਡੀ ਮੋਕਚਰ 'ਚ ਬੋਡੀ ਚਲੀ ਗਈ ਆ, ਵੀ ਥੱਲੇ ਗੇਟ ਤੇ ਜਾ ਕੇ ਇੱਕ ਮੁਲਾਜ਼ਮ ਨੂੰ ਸਾਡੇ ਨੂੰ ਬੁਲਾਓ ਤੇ ਉਹ ਤੁਹਾਨੂੰ ਉੱਥੋਂ ਚੁਕਾਉਣਗੇ। ਅਸੀਂ ਕਿਹਾ ਠੀਕ ਆ ਜੀ। ਬਿੱਲ ਅਸੀਂ ਦਿਖਾਤੇ ਉਹਨਾਂ ਨੂੰ ਕਟਾ ਕੇ, ਉੱਪਰ ਵੀ ਦਿਖਾਤੇ, ਥੱਲੇ ਵੀ ਕਟਵਾ ਲਏ। ਉਦੋਂ ਬਾਅਦ ਜਦੋਂ ਚਲੇ ਗਏ ਚੱਕ ਕੇ, ਸਾਨੂੰ ਉਹਨੇ ਜਿੰਦਾ ਖੋਲ੍ਹਿਆ, ਚੁਕਾ ਕੇ ਤਿੰਨ ਡੱਬੇ ਪਏ ਸੀ ਅੰਦਰ। ਸਾਨੂੰ ਤਾਂ ਹੁਣ ਪਤਾ ਨਹੀਂ ਸੀ, ਬੋਡੀ ਪੈਕ ਕੀਤੀ ਹੋਈ ਸੀਗੀ ਉਹਨਾਂ ਨੇ। ਅਸੀਂ ਚੱਕੀ, ਉਹਨੇ ਲਦਾਈ ਮੁੰਡੇ ਨੇ ਅੰਦਰ ਜਾ ਕੇ ਜਿੰਦਾ ਖੋਲ੍ਹਿਆ, ਚਾਬੀ ਉਹਦੇ ਕੋਲੇ ਸੀ ਨਾ, ਇਹਦੇ ਗਾਰਡ ਕੋਲੇ ਮੌਚਰ ਦੇ ਜਦੋਂ ਅਸੀਂ ਆਈ। ਅਸੀਂ ਚੱਕ ਕੇ ਘਰੇ ਲਿਆਏ, ਘਰੇ ਲਿਆ ਕੇ ਬੁੜੀਆਂ ਰੋਈ ਜਾਂਦੇ। ਚੱਲ ਪਹਿਲੇ ਹੀ ਸਾਡੇ ਟੈਨਸ਼ਨ ਬਹੁਤ ਜ਼ਿਆਦਾ ਪਈ ਹੋਈ ਸੀਗੀ, ਬੁਰਾ ਹਾਲ ਹੋਇਆ ਪਿਆ ਸੀ ਸਾਡਾ। ਜਦੋਂ ਅਸੀਂ ਘਰੇ ਲਿਆਂਦੇ, ਹੁਣ ਸਾਡੀ ਨਵਾਉਣ ਦੀ ਤਿਆਰੀ ਸੀਗੀ। ਮੈਂ ਥੋੜ੍ਹਾ ਜਿਹਾ ਕਿਹਾ ਵੀ ਚਲੋ, ਘਰ ਦੇ ਕਹਿਣ ਲੱਗੇ ਵੀ ਥੋੜ੍ਹਾ ਜਿਹਾ ਮੂੰਹ ਦੇਖੀਏ ਵੀ ਇੰਨੇ ਦਿਨਾਂ ਦੇ, 5-6 ਦਿਨਾਂ ਤੋਂ ਬਾਹਰ ਸੀਗੇ, ਬਾਹਲਾ ਕੁੜੀ ਕਰੀ ਜਾਂਦੀ ਸੀ ਸਾਡੀ, ਮੇਰੀ ਭੈਣ। ਜਦੋਂ ਮੂੰਹ ਦਿਖਾਉਣ ਲੱਗੇ ਤੇ ਉਹ ਲੇਡੀ ਸੀ ਜੀ, ਪਰ ਲਗੇਲੀ।
ਉਹ ਡੈਡੀ ਦੀ ਬੋਡੀ ਨਹੀਂ ਸੀ, ਕਿਸੇ ਹੋਰ ਲੇਡੀ ਦੀ ਸੀ?
ਹਾਂ, ਲੇਡੀਜ਼ ਦੀ ਸੀਗੀ ਜੀ। ਤੇ ਉਹ ਜਦੋਂ ਭੈਣ ਨੇ ਜਦ ਕੀਤੀ ਦੇਖੀ ਗਿਆ ਲੇਡੀਜ਼, ਫਿਰ ਇੱਕਦਮ ਅਸੀਂ ਪਰੇਸ਼ਾਨ ਹੋ ਗਏ। ਫਿਰ ਇੱਥੇ ਮਹੱਲੇ ਸਾਡੇ ਰੌਲਾ ਪੈ ਗਿਆ ਵੀ ਇਹ ਕੀ ਤੁਹਾਨੂੰ ਹਸਪਤਾਲ ਵਾਲਿਆਂ ਨੇ ਦਿਖਾ ਕੇ ਨਹੀਂ ਤੋਰੀ? ਅਸੀਂ ਕਿਹਾ ਸਾਰਾ ਕੁਝ ਦਿਖਾ ਕੇ ਤੋਰਿਆ, ਪਰ ਆਹ ਚੱਕਰ ਨਹੀਂ ਹੁਣ ਇੱਥੇ ਜਦੋਂ ਬੈਗ ਖੋਲ੍ਹਿਆ ਤੇ ਬਸ ਲੇਡੀਜ਼ ਨਿਕਲੀ ਜੀ।
ਹਸਪਤਾਲ ਵਾਲੇ ਫਿਰ ਆਪਦੀ ਗਲਤੀ ਨਹੀਂ ਮੰਨਦੇ?
ਨਹੀਂ ਜੀ, ਮੰਨਦੇ ਨਹੀਂ ਗਲਤੀ ਨੂੰ ਉਹਨਾਂ ਨੂੰ ਕੁਛ ਨਹੀਂ। ਉਹ ਤਾਂ ਸਾਨੂੰ ਕਹਿੰਦੇ ਬਿੱਲ ਨਹੀਂ ਕਲੀਅਰ ਕੀਤਾ। ਤੇ ਬਿੱਲ ਅਸੀਂ 2 ਘੰਟੇ ਕੁੜੀਆਂ ਨੇ ਥੱਲੇ ਬੈਠੇ ਰਹੇ, ਉਹ ਸਾਨੂੰ ਉੱਪਰ ਭੇਜ ਦਿਆ ਕਰਨ, ਕਦੇ ਥੱਲੇ ਭੇਜ ਦਿਆ ਕਰਨ ਵੀ ਤੁਹਾਡਾ ਕਲੀਅਰ ਨਹੀਂ ਹੋਇਆ ਬਿੱਲ ਹਲੇ। ਅਸੀਂ ਉੱਤੋਂ ਆਏ ਥੱਲੇ, ਫਿਰ ਉਹਨਾਂ ਨੇ ਆਪ ਫੋਨ ਲਾਇਆ ਉੱਤੇ ਵੀ ਇਹਨਾਂ ਦਾ ਬਿੱਲ ਭੇਜੋ ਬਿੱਲ। ਜਿਵੇਂ ਜਿਵੇਂ ਸਾਡੇ ਪੈਸੇ ਜਮ੍ਹਾਂ ਕਰਾਏ ਸੀ, ਅਸੀਂ ਰਸੀਦਾਂ ਦਿਖਾਈਆਂ ਉਹਨਾਂ ਨੂੰ। ਉਹ ਕਹਿੰਦੇ ਤੁਹਾਡਾ ਇੰਨਾ ਬਿੱਲ ਬਣ ਗਿਆ। ਹੁਣ ਜਿਵੇਂ ਲਾਸਟ ਵਾਲੇ ਦਿਨ ਉਹਨਾਂ ਨੇ 20,300 ਰੁਪਈਆ ਲਿੱਤਾ ਸਾਡੇ ਕੋਲ, 14 ਰੁਪਈਏ, 20,314 ਸਾਡੇ ਕੋਲ ਰਸੀਦ ਆ। ਜਿਹੜੇ ਪਹਿਲੋਂ ਸੀਗੇ ਪੈਸੇ ਜਮ੍ਹਾਂ ਉਹ ਅਲੱਗ ਸੀ, ਜਿਹੜੀ ਅੱਜ ਜਿੱਦੇ ਛੁੱਟੀ ਲਿੱਤੀ ਆ ਅਸੀਂ, ਉਹ ਜਾ ਕੇ ਅਸੀਂ ਉੱਪਰ ਗਏ ਸੀ, ਉਦੋਂ ਉਹ ਤੁਹਾਨੂੰ ਦੱਸ ਹੀ ਦਿੱਤੀ ਪਹਿਲੋਂ ਗੱਲ ਅਸੀਂ ਵੀ ਲੇਡੀ ਸੀ।
ਉਹ ਆਏ ਆ ਇੱਥੇ ਹਸਪਤਾਲ ਵਾਲੇ ਡੈਡੀ ਦੀ ਬੋਡੀ ਲੈ ਕੇ ਕਿ ਨਹੀਂ?
ਉਹ ਜਿਨ੍ਹਾਂ ਦੀ ਲੇਡੀ ਸੀ, ਉਹ ਆਏ ਸੀਗੇ ਜੀ।
ਉਹ ਆਏ ਸੀ?
ਹਾਂਜੀ, ਉਹ ਗੱਡੀ ਜਿਹੜੀ ਛੱਡ ਕੇ ਗਈ ਸੀ ਇਹਨੂੰ, ਉਹੀ ਮੁੰਡਾ ਗੱਡੀ ਵਾਲਾ ਛੱਡ ਕੇ ਗਿਆ ਤੇ ਹੁਣ ਸਾਡੀ ਬੋਡੀ ਛੱਡ ਗਿਆ, ਆਪਦੀ ਉਹਨਾਂ ਦੀ ਲੇਡੀ ਸੀ ਦੀ ਲੈ ਗਿਆ ਜੀ।
ਉਹ ਲੇਡੀਜ਼ ਕਿੱਥੋਂ ਦੇ ਸੀ?
ਉਹ ਲੁਧਿਆਣੇ ਦੇ ਸੀਗੇ ਜੀ। ਹਾਂ, ਲੁਧਿਆਣੇ ਦੇ ਸੀਗੇ ਜੀ।
ਠੀਕ ਹੈ। ਉਹ ਹਸਪਤਾਲ ਦੀ ਨਲਾਇਕੀ ਕਰਕੇ ਬੜਾ ਖੱਜਲ ਖੁਆਰ ਹੋਣਾ।
ਹਾਂਜੀ, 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 ਬਹੁਤ ਜ਼ਿਆਦਾ ਜੀ। ਅਸੀਂ ਤਾਂ ਸੰਸਕਾਰ ਹੀ ਕਰ ਦੇਣੇ, ਕੁਦਰਤੀ ਅਸੀਂ ਦੇਖਣ ਲੱਗੇ, ਨਵਾਉਣ ਲੱਗੇ, ਸਾਨੂੰ ਪਤਾ ਲੱਗ ਗਿਆ।
ਇੱਥੇ ਸਰ ਮੇਰੇ ਗੁਆਂਢ ਦੇ ਅੰਦਰ ਇੱਕ ਜੋਗਿੰਦਰ ਸਿੰਘ ਨਾਮ ਦੇ ਸਾਡੇ ਮਤਲਬ ਅੰਕਲ ਜੀ ਲੱਗਦੇ ਸੀਗੇ, ਜਿਨ੍ਹਾਂ ਨੂੰ ਚੈਸਟ ਇਨਫੈਕਸ਼ਨ ਹੋ ਗਈ ਸੀਗੀ ਤੇ ਜਿਨ੍ਹਾਂ ਨੂੰ ਪਹਿਲਾਂ ਇੱਥੇ ਰੱਖਿਆ ਸਿਵਲ ਹਸਪਤਾਲ, ਫਿਰ ਲੁਧਿਆਣੇ ਇਹਨਾਂ ਨੇ ਰੈਫਰ ਕਰਤਾ ਸੀ, ਦੀਪਕ ਹਸਪੀਟਲ ਲੁਧਿਆਣਾ 'ਚ ਲੈ ਗਏ ਸੀਗੇ। ਇਹ 5-6 ਦਿਨ ਉੱਥੇ ਦਾਖਲ ਰਹੇ। ਅੱਜ ਸਵੇਰੇ ਮੈਨੂੰ ਇਹਨਾਂ ਦਾ ਫੋਨ ਆਇਆ ਵੀ ਉਹਨਾਂ ਦੀ ਮੌਤ ਹੋ ਗਈ ਆ, ਵੀ ਤੁਸੀਂ ਇੱਥੇ ਪ੍ਰਬੰਧ ਕਰੋ, ਅਸੀਂ ਬਾਡੀ ਲੈ ਕੇ ਆਉਂਦੇ ਆ। ਚਲੋ ਜੀ, ਇਹ ਜਦੋਂ ਇੱਥੇ 2-3 ਘੰਟੇ ਨਾ ਆਏ, ਮੈਂ ਉਹਨਾਂ ਨੂੰ ਫੋਨ ਲਾਇਆ, ਕਹਿੰਦੇ ਵੀ ਅਸੀਂ ਬਿੱਲ ਬੁੱਲ ਕਰਾਉਣ ਲਈ ਲੇਟ ਹੋ ਗਏ ਆ ਥੋੜ੍ਹਾ ਜਿਹਾ, ਸਾਡਾ ਕਲੀਅਰ ਹੋ ਗਿਆ, ਤੁਰ ਪਏ ਆ। ਘਰੇ ਪਹੁੰਚੇ, ਬਾਡੀ ਕਬਰਡ ਸੀ। ਮੈਂ ਪੁੱਛਿਆ ਕਬਰਡ ਕਿਉਂ ਹੈ? ਕਹਿੰਦੇ ਵੀ ਡਾਕਟਰਾਂ ਨੇ ਕਿਹਾ ਵੀ ਇਹਨੂੰ ਤੁਸੀਂ ਜਲਦੀ ਖੋਲ੍ਹਣਾ ਨਹੀਂ ਹੈਗਾ, ਵੀ ਇਹਨੂੰ ਕੋਈ ਮੈਡੀਸਨ ਵਗੈਰਾ ਲਾਈ ਹੋਈ ਆ ਇਨਫੈਕਸ਼ਨ ਤੋਂ। ਚਲੋ ਹੈਰਾਨੀ ਹੋਈ ਜੀ, ਜਦੋਂ ਲੇਡੀਜ਼ ਨੇ ਦੇਖਿਆ, ਨਵਾਉਣ ਦੀ ਤਿਆਰੀ ਕੀਤੀ, ਤਾਂ ਮਨ ਨੂੰ ਇੱਕ ਬਹੁਤ ਵੱਡੀ ਮਹਿਕਮਾ ਸੱਟ ਵੱਜੀ ਵੀ ਇੰਨੀ ਕੁ ਸੱਟ ਵੱਜੀ ਆ ਵੀ ਇੱਕ ਲੇਡੀਜ਼ ਦੀ ਜਿਹੜੀ ਬਾਡੀ ਸੀ ਉਹ ਦੇਖੀ ਤਾਂ ਸਾਨੂੰ ਹੈਰਾਨੀ ਹੋਈ। ਤਾਂ ਅਸੀਂ ਤੁਰੰਤ ਹਸਪੀਟਲ ਨਾਲ ਕੰਟੈਕਟ ਕੀਤਾ। ਹਸਪੀਟਲ ਨੇ ਪਹਿਲਾਂ ਤਾਂ ਜਿੱਦਾਂ ਕੋਆਪਰੇਟ ਕਰਨਾ ਚਾਹੀਦਾ ਸੀ ਕੀਤਾ ਨਹੀਂ। ਰਿਸੈਪਸ਼ਨ ਤੇ ਵੀ ਜਿਹੜਾ ਸਟਾਫ ਸੀਗਾ, ਤੁਹਾਨੂੰ ਪਤਾ ਹੀ ਆ, ਉਹ ਕਦੇ ਇੱਧਰ ਅਸੀਂ ਗੱਲ ਕਰਾਉਂਦੇ ਆ ਜੀ, ਇਹ ਕਰਦੇ ਆ, ਉਹ ਕਰਦੇ ਹੋ। ਇੱਥੇ ਤੱਕ ਕਹਿ ਦਿੱਤਾ ਗਿਆ ਵੀ ਤੁਸੀਂ ਗਲਤ ਬਾਡੀ ਚੱਕ ਕੇ ਲੈ ਗਏ, ਤੁਹਾਡੇ ਬਿੱਲ ਨਹੀਂ ਕਲੀਅਰ ਹੋਏ ਸੀ। ਦੇਖੋ, ਬਲਕਿ ਬਿੱਲ ਕਲੀਅਰ ਹੋਏ ਤਾਂ ਦੀ ਬਾਡੀ ਦਿੱਤੀ, ਬਾਡੀ ਸਟਾਫ ਨੇ ਦਿੱਤੀ, ਮੋਰਚਰੀ ਚੋਂ ਕੱਢ ਕੇ ਦਿੱਤੀ ਆ ਜੀ। ਤੇ ਜਦੋਂ ਮੈਂ ਮਾਲਕ ਨਾਲ ਵੀ ਗੱਲ ਕੀਤੀ ਆ, ਮਤਲਬ ਉਹਨਾਂ ਦਾ ਵੀ ਰੁਪਈਆ ਬਹੁਤਾ ਵਧੀਆ ਨਹੀਂ ਸੀਗਾ। ਕਹਿਣ ਦਾ ਮਤਲਬ ਕੁੱਲ ਮਿਲਾ ਕੇ ਕੋਈ ਜਿੰਨੀ ਔਰਤ ਦੀ ਸਾਡੇ ਕੋਲ ਸਤਿਕਾਰਯੋਗ ਮਾਤਾ ਦੀ ਬਾਡੀ ਆਈ, ਉਹਨਾਂ ਦਾ ਪਰਿਵਾਰ ਵੀ ਪਰੇਸ਼ਾਨ ਸੀਗਾ ਜੀ ਤੇ ਇਧਰੋਂ ਇਹ ਵੀ ਪਰੇਸ਼ਾਨ ਹੋਏ ਆ। ਅੱਜ ਮਤਲਬ ਕਹਿ ਲਾ ਵੀ ਹਜ਼ਾਰਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਇਹਦੇ ਨਾਲ, ਇੱਕ ਹਸਪਤਾਲ ਦੀ ਗਲਤੀ ਨਾਲ ਹਸਪਤਾਲ ਨੇ ਰਿਅਲਾਈਜ਼ ਨਹੀਂ ਕੀਤਾ, ਬਹੁਤ ਦੁੱਖ ਵਾਲੀ ਗੱਲ ਆ।
ਕੀ ਮੰਗ ਕਰਦੇ ਹੋ ਵੀ ਅੱਗੇ ਤੋਂ ਇਹ?
ਮੰਗ ਕਰਦੇ ਆ ਜੀ, ਦੇਖੋ ਜਿਹੜੇ ਜ਼ਿੰਮੇਵਾਰ ਲੋਕ ਨੇ, ਹਸਪਤਾਲ ਦੇ ਜਿਹੜੇ ਲੋਕ ਨੇ, ਹਸਪਤਾਲ ਉਹਨਾਂ ਤੇ ਕਾਰਵਾਈ ਕਰੇ ਵੀ ਇਦਾਂ ਦੀ ਭਵਿੱਖ ਦੇ ਅੰਦਰ ਗਲਤੀ ਨਾ ਹੋਵੇ, ਕਿਸੇ ਦੀਆਂ ਵੀ ਜਿਹੜੀਆਂ ਭਾਵਨਾਵਾਂ ਹੈਗੀਆਂ, ਆਸਥਾਵਾਂ ਹੈਗੀਆਂ, ਖੱਜਲ ਖੁਆਰ ਨਾ ਹੋਣਾ ਪਵੇ ਜੀ।
ਅੱਜ ਬੜੀ ਖੱਜਲ ਖੁਆਰੀ ਹੋਈ ਹੈ ਜੀ।
ਬਹੁਤ ਜ਼ਿਆਦਾ ਜੀ। ਦੇਖੋ, ਇਹ ਸੰਸਕਾਰ ਕਰ ਦਿੰਦੇ ਜਾਂ ਕੁਝ ਵੀ ਹੋ ਜਾਂਦਾ ਜਾਂ ਉਹੀ ਕਰ ਦਿੰਦੇ ਜਿਹੜੇ ਉਹ ਬਾਡੀ ਉਹ ਲੈ ਜਾਂਦੇ ਤਾਂ ਉਹ ਨੇਪਰੇ ਚੜ੍ਹਨਗੀਆਂ, ਨਹੀਂ ਤਾਂ ਅੱਜ ਬਹੁਤ ਵੱਡਾ ਇੱਕ ਪਾਪ ਹੋ ਜਾਣਾ ਸੀਗਾ ਜੀ।
ਕਿਸੇ ਹੋਰ ਦੀ ਬੋਡੀ ਸੀ ਤੇ
ਬਿਲਕੁਲ ਬਿਲਕੁਲ ਜੀ, ਬਹੁਤ ਮੈਂ ਦੋਨਾਂ ਪਰਿਵਾਰਾਂ ਲਈ ਬਹੁਤ ਹੀ ਇੱਕ ਮਤਲਬ ਕਹਿ ਲਓ ਵੀ ਨਾ ਸਾਰੀ ਭੁੰਨਣ ਵਾਲਾ ਜਿਹੜਾ ਦੁੱਖ ਸੀ, ਕਸ਼ਟ ਸੀ, ਉਹ ਮਨ ਨੂੰ ਰਹਿਣਾ ਸੀਗਾ।
ਉਹ ਜਿਹਦੀ ਔਰਤ ਦੀ ਬੋਡੀ ਸੀ ਉਹ ਵੀ ਲੁਧਿਆਣੇ ਤੋਂ ਹੀ ਸੀਗੇ?
ਉਹ ਵੀ ਲੁਧਿਆਣੇ ਤੋਂ ਸੀ। ਉਹਨਾਂ ਨੇ ਮੇਰੇ ਖਿਆਲ ਪੁਲਿਸ ਕੰਪਲੇਂਟ ਵੀ ਕੀਤੀ ਆ। ਹੁਣ ਇਹ ਤਾਂ ਦੇਖਣਾ ਹੋਏਗਾ ਵੀ ਇਹ ਵੱਡਾ ਹਸਪਤਾਲ ਆ ਜੀ, ਉਹ ਤੇ ਕਾਰਵਾਈ ਹੁੰਦੀ ਕਿ ਨਹੀਂ ਹੁੰਦੀ, ਪਰ ਉਹਨਾਂ ਨੇ ਪੁਲਿਸ ਨੇ ਕੰਪਲੇਂਟ ਕੀਤੀ ਆ। ਅਸੀਂ ਉਹਨਾਂ ਨੂੰ ਬੜੇ ਰਿਸਪੈਕਟਫੁਲੀ ਤਰੀਕੇ ਨਾਲ ਬਾਡੀ ਦਿੱਤੀ ਹੈ, ਕਿਉਂਕਿ ਉਹਨਾਂ ਦੀਆਂ ਵੀ ਗਾਂਹ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਕੀਤੀਆਂ ਹੋਈਆਂ ਸੀਗੀਆਂ।